ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਕੁੰਡਲੀ ਦੇ ਵਿੱਚ ਸਰਕਾਰੀ ਨੌਕਰੀ ਦੇ ਯੋਗ ਬਾਰੇ ਤੇ ਨਾਲ ਤੁਹਾਨੂੰ ਦੱਸਾਂਗੇ ਉਸ ਦੇ ਉਪਾਅ। ਸਰਕਾਰੀ ਨੌਕਰੀ ਦਾ ਕਾਰਕ ਗ੍ਰਹਿ ਜਿਹੜਾ ਉਹ ਸੂਰਜ ਨੂੰ ਮੰਨਿਆ ਗਿਆ ਹੈ। ਜੇ ਤੁਹਾਡੀ ਕੁੰਡਲੀ ਦੇ ਵਿੱਚ ਸੂਰਜ 5 ਨੰਬਰ ਦੀ ਰਾਸ਼ੀ ਸਿੰਘ ਦੇ ਵਿੱਚ ਹੋਵੇ, 9 ਨੰਬਰ ਦੀ ਰਾਸ਼ੀ ਧਨੂ ਦੇ ਵਿੱਚ ਹੋਵੇ, ਜਾਂ 12 ਨੰਬਰ ਦੀ ਰਾਸ਼ੀ ਮੀਨ ਦੇ ਵਿੱਚ ਹੋਵੇ, ਜਾਂ 1 ਨੰਬਰ ਦੀ ਰਾਸ਼ੀ ਮੇਸ਼ ਦੇ ਵਿੱਚ ਹੋਵੇ ਤੇ ਨਾਲ ਸੂਰਜ ਦੀ ਮਹਾਦਸ਼ਾ ਤੇ ਅੰਤਰਦਸ਼ਾ ਤੁਹਾਡੀ ਕੁੰਡਲੀ ਦੇ ਵਿੱਚ ਚੱਲ ਪਵੇ, ਤਾਂ ਤੁਹਾਨੂੰ ਸਰਕਾਰੀ ਨੌਕਰੀ ਮਿਲਣ ਦੇ ਜਿਹੜੇ ਯੋਗ ਨੇ ਉਹ ਤੁਹਾਡੇ ਪ੍ਰਬਲ ਹੋ ਜਾਂਦੇ ਨੇ। ਅਗਰ ਤੁਹਾਡੀ ਕੁੰਡਲੀ ਦੇ ਵਿੱਚ ਸੂਰਜ 7 ਨੰਬਰ ਦੀ ਰਾਸ਼ੀ ਭਾਵ ਤੁਲਾ ਦੇ ਵਿੱਚ ਹੈ, ਤਾਂ ਇੱਥੇ ਸੂਰਜ ਨੀਚ ਦਾ ਮੰਨਿਆ ਗਿਆ ਹੈ। ਜੇ ਇਸ ਰਾਸ਼ੀ ਦੇ ਵਿੱਚ ਤੁਹਾਡਾ ਸੂਰਜ ਹੈ ਤਾਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਤੁਹਾਨੂੰ ਨੌਕਰੀ ਪ੍ਰਾਪਤ ਕਰਨ ਵਿੱਚ ਸਫਲਤਾ ਨਹੀਂ ਮਿਲਦੀ। ਇਸ ਤੋਂ ਇਲਾਵਾ ਆਪਾਂ ਕੁੰਡਲੀ ਦੇ ਵਿੱਚ ਮਹਾਦਸ਼ਾ, ਅੰਤਰਦਸ਼ਾ, ਵਰਸ਼ਫਲ ਪਲੱਸ ਨਕਸ਼ੱਤਰ ਇਹਨਾਂ ਨੂੰ ਦੇਖ ਕੇ ਹੀ ਕੁੰਡਲੀ ਦੇ ਵਿੱਚ ਆਪਾਂ ਯੋਗ ਹੈ ਜਿਹੜਾ ਕਲੀਅਰ ਪਤਾ ਕਰ ਸਕਦੇ ਹਾਂ। ਜੇਕਰ ਤੁਹਾਨੂੰ ਇਸ ਸੰਬੰਧਿਤ ਕੋਈ ਪ੍ਰੋਬਲਮਸ ਆ ਰਹੀਆਂ ਨੇ ਤਾਂ ਤੁਸੀਂ ਇਹ ਉਪਾਅ ਕਰ ਸਕਦੇ ਹੋ। ਫਸਟ, ਸੂਰਜ ਨੂੰ ਜਲ ਚੜਾ ਸਕਦੇ ਹੋ ਰੋਜ਼ਾਨਾ। ਜੇ ਤੁਸੀਂ ਰੋਜ਼ ਨਹੀਂ ਕਰ ਸਕਦੇ ਤਾਂ ਹਰ ਐਤਵਾਰ ਕਰੋ। ਸੈਕਿੰਡ, ਪਾਣੀ ਦੇ ਵਿੱਚ ਹਲਦੀ ਪਾ ਕੇ ਇਸ਼ਨਾਨ ਕਰੋ ਹਰ ਵੀਰਵਾਰ ਅਤੇ ਹਰ ਐਤਵਾਰ। ਥਰਡ, ਆਪਣੇ ਸੱਜੇ ਹੱਥ ਦੇ ਵਿੱਚ ਤਾਂਬੇ ਦਾ ਕੜਾ ਪਾਓ ਐਤਵਾਰ ਸਵੇਰੇ। ਕਰਕੇ ਦੇਖੋ, ਰਿਜ਼ਲਟ ਤੁਹਾਨੂੰ 100% ਮਿਲਣਗੇ। ਜੋਤਿਸ਼ ਦੇ ਸੰਬੰਧਿਤ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਾਂ ਵਾਸਤੂ ਦੇ ਹਿਸਾਬ ਨਾਲ ਤੇ ਗ੍ਰਹਿਾਂ ਦੇ ਹਿਸਾਬ ਨਾਲ ਤੁਹਾਨੂੰ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀਆਂ ਲੱਗ ਰਹੀਆਂ ਨੇ ਉਹ ਵੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ।